Adbi Sanjh channel ਤੇ ਇੱਕ ਵਾਰ ਫਿਰ ਆਪ ਸਾਰੇ ਸਰੋਤਿਆਂ ਦਾ ਧੰਨਵਾਦ ਹੈ। ਸਤਿਕਾਰਯੋਗ ਦੋਸਤੋ, ਅੱਜ ਦੇ ਐਪੀਸੋਡ ਵਿੱਚ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਇੱਕ ਬਹੁਤ ਹੀ ਮਹਾਨ ਕਲਾਕਾਰ, ਜਿਨ੍ਹਾਂ ਨੇ ਆਪਣੀਆਂ ਕਲਾਕ੍ਰਿਤਾਂ ਰਾਹੀਂ ਪੂਰੇ ਵਰਲਡ ਦੇ ਵਿੱਚ ਆਪਣਾ ਵੱਖਰਾ ਮੁਕਾਮ ਬਣਾਇਆ ਹੈ। ਔਰ ਉਹਨਾਂ ਦੀਆਂ ਕਲਾਕ੍ਰਿਤਾਂ ਨੂੰ ਪੂਰੀ ਦੁਨੀਆ ਦੇ ਵਿੱਚ ਦੇਖਿਆ ਜਾ ਰਿਹਾ। ਮੇਰੇ ਨਾਲ ਨੇ ਅੱਜ ਨਿਊ ਨਾਨਕਸਰ ਆਰਟ ਗੈਲਰੀ ਤੋਂ ਸੰਚਾਲਕ ਸਰਦਾਰ ਲਖਵੀਰ ਸਿੰਘ ਗੰਗੌਰ, ਰਾਏਕੋਟ ਰੋਡ ਬਰਨਾਲਾ, ਨੇੜੇ ਟੋਲ ਪਲਾਜ਼ਾ ਮਹਿਲ ਕਲਾਂ। ਗੰਗੌਰ ਜੀ, ਧੰਨਵਾਦ ਜੀ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਦਬੀ ਸਾਂਝ ਦਾ ਬਹੁਤ ਬਹੁਤ ਮੈਂ ਧੰਨਵਾਦ ਕਰਦਾ ਗਾ, ਤੁਸੀਂ ਇੱਥੇ ਸਾਡੇ ਕੋਲੇ ਪਹੁੰਚੇ ਹੋਗੇ। ਤੁਹਾਡਾ ਜੀ ਆਇਆਂ ਨੂੰ।
ਹਾਂਜੀ, ਸਰਦਾਰ ਲਖਵੀਰ ਸਿੰਘ ਜੀ, ਜਿਵੇਂ ਤੁਹਾਡੀ ਕਲਾਕ੍ਰਿਤੀ ਦੀ ਗੱਲ ਆ, ਮੈਂ ਜਾਣਨਾ ਚਾਹੁੰਦਾ ਗਾ ਵੀ ਤੁਸੀਂ ਇਹ ਜਿਹੜਾ ਕਿੰਨੇ ਚਿਰ ਤੋਂ ਸ਼ੁਰੂ ਕੀਤਾ ਔਰ ਕਿੱਥੇ ਕਿੱਥੇ ਸਟੈਚੂ ਨੇ ਜਿਹੜੇ ਤੁਸੀਂ ਲਗਾਏ ਨੇਗੇ, ਉਹ ਦੱਸੋ।
ਜੀ, ਇਹ ਨਾ ਜੀ ਸਾਨੂੰ ਤਕਰੀਬਨ ਹੈ ਤਾਂ ਸਾਡਾ ਪਿਤਾ ਪੁਰਖੀ ਕੰਮ ਆ, ਪੁਰਾਣਾ ਕੰਮ ਆ ਸਾਡਾ।
ਜੀ।
ਪਹਿਲਾਂ ਅਸੀਂ ਸੀਮੈਂਟ ਦੇ ਤਿਆਰ ਕਰਦੇ ਹੁੰਦੇ ਸੀਗੇ।
ਹਾਂਜੀ।
ਸੀਮੈਂਟ ਤੋਂ ਬਾਅਦ ਚ ਅਸੀਂ ਮਤਲਬ ਹੁਣ ਫਾਈਬਰ ਗਲਾਸ ਦਾ ਤਿਆਰ ਕਰਦੇ ਹਾਂ। ਸਾਨੂੰ ਹੋ ਗਏ 25 ਕੁ ਸਾਲ ਹੋ ਗਏ ਫਾਈਬਰ ਗਲਾਸ ਦੇ ਤਿਆਰ ਕਰਦਿਆਂ ਨੂੰ। ਇੱਥੇ ਸਾਰਾ ਕੁਝ ਤਿਆਰ ਹੋ ਰਿਹਾ, ਗੁੰਬਦ, ਪਾਲਕੀਆਂ, ਸਟੈਚੂ ਹਰ ਤਰ੍ਹਾਂ ਦੇ, ਨਿਸ਼ਾਨ ਸਾਹਿਬ, ਸਾਰੀਆਂ ਚੀਜ਼ਾਂ ਇੱਥੇ ਤਿਆਰ ਹੁੰਦੀਆਂ ਨੇ।
ਹਾਂਜੀ।
ਤੇ ਗੱਲ ਰਹਿ ਗਈ ਵੀ ਇਹ ਸਾਡੀ ਸਮਾਨ ਦੀ ਭੇਜਣ ਦੀ, ਪੂਰੀ ਕੈਨੇਡਾ ਦੇ ਵਿੱਚ ਤਕਰੀਬਨ ਸਾਡਾ ਮਾਲ ਜਾ ਰਿਹਾ।
ਜੀ।
ਪੂਰੇ ਅਮਰੀਕਾ ਦੇ ਵਿੱਚ ਹੈਗਾ ਜੀ।
ਜੀ।
ਤੇ ਆਸਟ੍ਰੇਲੀਆ ਹੋ ਗਿਆ, ਨਿਊਜ਼ੀਲੈਂਡ ਹੋ ਗਿਆ, ਬਾਕੀ ਆ ਨਾਰਵੇ ਵਗੈਰਾ, ਤਕਰੀਬਨ ਸਾਰੀਆਂ ਕੰਟਰੀਆਂ 'ਚ ਹੀ ਜਾਂਦਾ ਹੈਗਾ। ਕੈਨੇਡਾ, ਅਮਰੀਕਾ ਦਾ ਤਕਰੀਬਨ ਸਾਡੇ ਕੋਲ ਪੂਰਾ ਹੀ ਹੈਗਾ। ਮਤਲਬ ਹਰ ਮਹੀਨੇ ਸਾਡਾ ਇੱਕ ਅੱਧਾ ਕੰਟੇਨਰ ਜਾਂਦਾ ਹੀ ਜਾਂਦਾ ਹੈਗਾ ਉੱਥੇ, ਹਨਾ ਜੀ। ਬਾਕੀ ਮਹਾਰਾਜ ਦੀ ਕਿਰਪਾ ਹੈਗੀ, ਜਿੱਦਾਂ ਉਹਨੂੰ ਚੰਗਾ ਲੱਗਦਾ ਕਰਾਈ ਜਾਂਦਾ ਹੈਗਾ ਜਿੱਥੋਂ। ਤੇ ਬਾਕੀ ਨਾਲ ਦੀ ਨਾਲ ਸਾਡਾ ਇੱਕ ਥੋੜ੍ਹਾ ਜਿਹਾ ਇੱਥੇ ਇੱਕ ਬਿਰਧ ਆਸ਼ਰਮ ਵੀ ਬਣਾਇਆ ਵਾ ਮਹਿਲ ਕਲਾਂ।
ਜੀ।
ਰੋਡ ਦੇ ਉੱਪਰ ਹੀ ਹੈਗਾ ਸਾਡਾ ਮਹਿਲ ਕਲਾਂ, ਮੇਨ ਰੋਡ ਦੇ ਉੱਪਰ ਨੇੜੇ ਪੈਟਰੋਲ ਪੰਪ ਆ। ਇੱਥੇ ਆਸ਼ਰਮ ਬਣਾਇਆ ਵਾ, ਹੋ ਗਏ 4-5 ਸਾਲ।
ਜੀ।
ਇੱਥੇ ਬਜ਼ੁਰਗ ਰਹਿੰਦੇ ਨੇਗੇ, ਮਾਈਆਂ ਵੀ ਨੇ, ਬਜ਼ੁਰਗ ਵੀ ਰਹਿੰਦੇ ਨੇਗੇ।
ਜੀ।
ਵੈਸੇ ਉਹਨਾਂ ਦਾ ਵੀ ਸਾਨੂੰ ਬੜਾ ਆਪਣੇ ਆਪ ਮਹਿਸੂਸ ਹੁੰਦਾ ਹੈਗਾ ਵੀ ਚਲੋ ਕੋਈ ਚੰਗਾ ਕੰਮ ਹੋ ਰਿਹਾ ਹੈਗਾ।
ਵੈਰੀ ਗੁੱਡ, ਬਹੁਤ ਵਧੀਆ ਜੀ।
ਤੇ
ਆਪਾਂ ਉਹ ਗੱਲ ਨੂੰ ਕਰਦੇ ਹਾਂ, ਬਿਰਧ ਆਸ਼ਰਮ ਤੇ ਆਉਂਦੇ ਹਾਂ। ਇਹ ਤੋਂ ਪਹਿਲਾਂ ਆਪਾਂ ਜਾਣ ਲਈਏ, ਤੁਹਾਡੇ ਸਟੈਚੂ ਨੇ, ਨਿਸ਼ਾਨ ਸਾਹਿਬ ਆ, ਗੋਬਿੰਦ ਦਾ, ਉਹ ਫਿਰ ਤੁਸੀਂ ਆਪ ਜਾਂਦੇ ਹੋ ਜੀ ਉੱਥੇ?
ਹਾਂਜੀ, ਅਸੀਂ ਆਪ ਵੀ ਫਿੱਟ ਕਰਕੇ ਆਉਣੇ ਆਗੇ। ਸਾਡਾ ਕੰਮ ਇਨਕਲੂਡ ਹੀ ਹੁੰਦਾ ਉੱਤੇ ਫਿਟਿੰਗ ਕਰਨ ਦਾ, ਸਾਰਾ ਕੰਮ ਸਾਡੇ ਕੋਲ ਹੀ ਹੁੰਦਾ ਹੈਗਾ।
ਜੀ।
ਤੇ ਮਤਲਬ ਸਾਰਾ ਹੀ ਹੁੰਦਾ ਹੈਗਾ ਸਾਡੇ ਕੋਲ।
ਹਾਂਜੀ, ਹਾਂਜੀ।
ਤੇ ਫਿਰ ਅਸੀਂ ਉਸ ਤੋਂ ਮਤਲਬ ਬਾਕੀ ਸਾਡੇ ਉੱਥੇ ਬੱਚੇ ਉੱਥੇ ਹੀ ਨੇ ਜੀ।
ਜੀ, ਵਾਹ।
ਬੱਚੇ ਉੱਥੇ ਹੀ ਨੇਗੇ, ਅਮਰੀਕਾ ਹੀ ਰਹਿੰਦੇ ਨੇਗੇ।
ਜੀ।
ਕੁਛ ਉਹ ਕਰ ਦਿੰਦੇ ਨੇ, ਨਹੀਂ ਫਿਰ ਅਸੀਂ ਆਪ ਜਾ ਕੇ ਆਪ ਜਾ ਕੇ ਕਰ ਆਉਣੇ ਆਗੇ।
ਮਤਲਬ ਕਿ ਇੱਧਰੋਂ ਮਤਲਬ ਕਿ ਤੁਸੀਂ ਕੰਪਲੀਟ ਕਰਕੇ ਭੇਜ ਦਿੰਦੇ ਹੋ, ਫਿਟਿੰਗ ਸ਼ਿਟਿੰਗ ਬੱਚੇ ਉੱਧਰ ਕਰ ਦਿੰਦੇ ਨੇ ਉਹਨਾਂ ਨੂੰ।
ਉਧਰ ਕਰ ਦਿੰਦੇ ਕਰ ਦਿੰਦੇ ਆ।
ਸੌਖਾ ਉੱਧਰ ਬੈਠਿਆਂ ਨੂੰ।
ਹਾਂਜੀ।
ਤੇ ਲਖਵੀਰ ਜੀ, ਇਹ ਤੁਹਾਡੇ ਕੋਲ ਇੱਥੇ ਕਿੰਨੇ ਕੁ ਵਰਕਰ ਨੇ ਜਿਹੜੇ ਤੁਹਾਡੇ ਨਾਲ ਸਹਾਇਕ ਵਜੋਂ ਕੰਮ ਕਰਾ ਰਹੇ ਨੇ?
ਸਾਡੇ ਕੋਲ 10 ਤੋਂ 15 ਕੁ ਹੁੰਦੇ ਨੇਗੇ ਜੀ।
10 ਤੋਂ 15 ਬੰਦੇ ਨੇਗੇ?
ਹਾਂਜੀ।
ਜਿਨ੍ਹਾਂ ਨੂੰ ਤੁਸੀਂ ਮਤਲਬ ਕਿ ਇੱਕ ਕਾਰੀਗਰ ਬਣਾ ਦਿੱਤਾ ਜਾਂ ਰੁਜ਼ਗਾਰ ਦੀ ਸਿਰਜ ਕੀਤਾ ਹੋਇਆ ਤੁਸੀਂ?
ਬਸ ਉੱਪਰ ਵਾਲੇ ਦੀ ਮਰਜ਼ੀ ਹੈ ਜੀ ਇਹ, ਹੈਂ।
ਜੀ।
ਉੱਪਰ ਵਾਲੇ ਦੀ ਮਰਜ਼ੀ ਹੈ ਕਿ ਜਿੱਦਾਂ ਉਹਨੂੰ ਚੰਗਾ ਲੱਗਦਾ ਕਰਾਈ ਜਾਂਦਾ ਕੰਮ, ਹਨਾ।
ਜੀ।
ਜਾਂਦੇ ਬੜੀ ਕਿਰਪਾ ਰਹੀ ਆ। ਸਾਡਾ ਸੰਡੇ ਵੀ ਓਪਨ ਹੀ ਹੁੰਦਾ ਗਾ ਇਹ।
ਜੀ, ਜੀ।
ਮੰਨ ਲਓ ਸੱਤੇ ਦਿਨ ਹੀ, ਅੱਠੇ ਦਿਨ ਹੀ, ਮੰਨ ਲਓ ਇਹ ਖੁੱਲ੍ਹਾ ਹੀ ਹੁੰਦਾ।
ਬਹੁਤ ਵਧੀਆ, ਵਧੀਆ ਜੀ।
ਤੇ
ਅੱਛਾ, ਮੈਂ ਜਾਣਨਾ ਚਾਹੁੰਦਾ ਸੀ ਜਿਹੜਾ ਇਹ ਤੁਹਾਡਾ ਇੱਥੇ ਆਰਟ ਗੈਲਰੀ ਦੇ ਵਿੱਚ ਜਿਹੜਾ ਤੁਸੀਂ ਤਿਆਰ ਕਰਦੇ ਹੋਗੇ ਧਾਰਮਿਕ ਮਤਲਬ ਕਹਿ ਲਈਏ ਜਾਂ ਹਨਾ, ਗੁਰੂ ਦੀਆਂ ਪਾਲਕੀਆਂ, ਬੁੱਤ, ਤੇ ਇਹ ਪੰਜਾਬ ਵੀ ਬੜੇ ਗੁਰੂਆਂ ਦੀ, ਪੀਰਾਂ ਦੀ ਧਰਤੀ ਹੈ, ਇੱਥੇ ਵੀ ਤੁਹਾਡਾ ਮਾਲ ਜਾਂਦਾ ਜਾਂ ਕਿਸ ਤਰ੍ਹਾਂ ਇੱਥੇ ਪੰਜਾਬ ਦੀ ਮਾਰਕੀਟਿੰਗ?
ਪੰਜਾਬ, ਹਰਿਆਣਾ, ਹਿਮਾਚਲ ਇੱਧਰ ਤਾਂ ਹੈਗਾ ਹੀ ਹੈਗਾ ਗਾ ਜੀ।
ਜੀ।
ਮੰਨ ਲਓ ਪੂਰਾ ਹੀ ਆਪਣੇ ਕੋਲੇ, ਬਾਕੀ ਆਊਟ ਆਫ ਕੰਟਰੀਆਂ ਤੁਹਾਨੂੰ ਪਤਾ ਸਾਰੀਆਂ ਹੀ ਨੇ ਤਕਰੀਬਨ।
ਠੀਕ ਹੈ, ਠੀਕ ਹੈ ਜੀ।
ਹਰ ਇੱਕ ਕੰਟਰੀ 'ਚ ਹੀ ਆਪਣਾ ਜਾਂਦਾ। ਮੰਨ ਲਓ ਕੋਈ ਉਹ ਕੰਟਰੀ ਜਿਹੜੀ ਜਿੱਥੇ ਨਹੀਂ ਜਾਂਦਾ ਮਾਲ ਆਪਣਾ, ਤਕਰੀਬਨ ਸਾਰੀਆਂ ਕੰਟਰੀਆਂ 'ਚ ਹੀ ਆਪਣਾ ਜਾ ਰਿਹਾ ਹੈਗਾ, ਹਨਾ।
ਜੀ। ਜੀ।
ਤੇ ਬਾਕੀ ਵੀ ਬੜਾ ਸੋਹਣਾ ਮਹਾਰਾਜ ਕਰਾਈ ਜਾਂਦਾ ਗਾ, ਤਾਂ ਆਪਾਂ ਚੱਲੀ ਜਾਂਦੇ ਆਂਗੇ, ਜਿਵੇਂ ਜਿਵੇਂ ਉਹਨੂੰ ਚੰਗਾ ਲੱਗਦਾ, ਜਿੱਥੇ ਕਿਤੇ ਸੇਵਾ ਲੈਣੀ ਹੋਵੇ ਲੈ ਲੈਂਦੇ ਆ ਨਾ ਜੀ।
ਬਿਲਕੁਲ, ਉਹਦੇ ਹੁਕਮ 'ਚ ਹੀ ਹੈ
ਉਹਦੇ ਹੁਕਮ 'ਚ ਹੀ ਚੱਲੀ ਜਾਂਦਾ ਗਾ।
ਹਾਂ, ਹੁਣ ਆਪਾਂ ਗੱਲ ਕਰ ਲਈਏ ਬਿਰਧ ਆਸ਼ਰਮ ਦੀ। ਬਿਰਧ ਆਸ਼ਰਮ ਦੇ ਵਿੱਚ ਇਸ ਟਾਈਮ ਕਿੰਨੇ ਕੁ ਹੈਗੇ ਪੇਸ਼ੈਂਟ ਜਿਹੜੇ ਸਾਂਭ ਸੰਭਾਲ ਕਰਦੇ ਨੇ?
ਸਾਡੇ ਕੋਲ 15-20 ਕੁ, ਕਦੇ 35-40 ਵੀ ਹੋ ਜਾਂਦੇ ਆ, 50 ਵੀ ਹੋ ਜਾਂਦੇ ਨੇਗੇ।
ਜੀ।
ਜਾਂਦੀ ਸਾਡਾ ਤਕਰੀਬਨ ਓਪਨ ਜਿਹਾ ਰੱਖਿਆ, ਜ਼ਿਆਦਾ ਬੰਦਸ਼ ਦੇ ਵਿੱਚ ਨੀ ਗਾ ਵੀ ਜੇ ਉਹ ਆ ਗਿਆ ਤਾਂ ਉਹਨੂੰ ਆਪਾਂ ਪ੍ਰੋਪਰ ਬੰਦ 'ਚ ਹੀ ਰੱਖੀਏ।
ਹਾਂਜੀ, ਹਾਂਜੀ।
ਜੇ ਉਹਦਾ ਦਿਲ ਕਰਦਾ ਜਾਣ ਨੂੰ, ਉਹ ਕਹਿੰਦਾ ਜਾਇਆ, ਜਦੋਂ ਦਿਲ ਕਰਦਾ ਤਾਂ ਫੇਰ ਆ ਜੀ।
ਖੁੱਲ੍ਹਾ ਹੈ, ਜਦੋਂ ਜੀ ਕਰੇ ਆ ਸਕਦਾ, ਜਦੋਂ ਜੀ ਕਰੇ ਜਾ ਸਕਦਾ।
ਮਰਜ਼ੀ ਆ ਸਕਦਾ, ਜਾ ਸਕਦਾ ਹੈ ਨਾ।
ਹਾਂਜੀ, ਹਾਂਜੀ।
ਤੇ ਬਸ ਇਸ ਤਰ੍ਹਾਂ ਕਰਕੇ ਚੱਲੀ ਜਾਂਦਾ। ਫਿਰ ਇੱਥੋਂ ਹਰ ਰੋਜ਼ ਖਾਣਾ ਬਣ ਕੇ ਵੀ ਡੇਲੀ ਜਾਂਦਾ ਹੈਗਾ।
ਜੀ।
ਆਦੇਸ਼ ਹਸਪੀਟਲ।
ਮਰੀਜ਼ਾਂ ਲਈ, ਮਰੀਜ਼ਾਂ ਲਈ।
ਬਠਿੰਡਾ, ਮਰੀਜ਼ਾਂ ਲਈ ਤੇ ਉਹਨਾਂ ਦੇ ਵਾਰਸਾਂ ਲਈ ਵੀ ਜਾਂਦਾ।
ਵਾਹ ਜੀ ਵਾਹ।
ਦੋਨਾਂ ਲਈ ਵੀ ਜਾਂਦਾ ਹੈਗਾ।
ਡੇਲੀ ਜਾਂਦਾ ਰੋਜ਼ਾਨਾ?
ਡੇਲੀ ਜਾਂਦਾ ਹੈ।
ਵਾਹ ਜੀ ਵਾਹ, ਕਿਆ ਬਾਤ।
ਤਪਾ ਹਸਪੀਟਲ ਹੋਇਆ, ਇਹ ਹੋਇਆ ਨਾ, ਡੇਲੀ ਜਾ ਰਿਹਾ ਹੈਗਾ ਬਣ ਕੇ, 2 ਸਾਲ ਹੋ ਗਏ।
ਹਾਂਜੀ, ਹਾਂਜੀ।
ਹਰ ਰੋਜ਼ ਜਾਂਦਾ ਹੈਗਾ ਸ਼ਾਮ ਦਾ ਖਾਣਾ।
ਹੋਰ ਕਿੱਥੇ ਕਿੱਥੇ ਜਾ ਰਿਹਾ ਜੀ ਤਪਾ?
ਤਪਾ ਇੱਥੇ ਤੇ ਮਹਿਲ ਕਲਾਂ ਜਾਂਦਾ।
ਮਹਿਲ ਕਲਾਂ ਜਾਂਦਾ।
ਹਾਂਜੀ, ਹਾਂਜੀ।
ਵੈਰੀ ਗੁੱਡ, ਠੀਕ ਹੈ। ਤੇ ਲਖਵੀਰ ਜੀ, ਤੁਹਾਡਾ ਕਲਾਕਾਰੀ ਨਾਲ ਜਿਹੜਾ ਵਾਹ ਵਾਸਤਾ ਹੈਗਾ, ਕਲਾਤਮਕ ਖੇਤਰ ਆ ਤੁਹਾਡਾ।
ਹਾਂਜੀ।
ਇਹ ਖੇਤਰ ਵਿੱਚ ਜਿਵੇਂ ਉਤਰਾਅ ਚੜ੍ਹਾਅ ਵੀ ਆਉਂਦੇ ਆ, ਕੌੜੇ ਮਿੱਠੇ ਤਜਰਬੇ ਵੀ ਹੁੰਦੇ ਆ ਜ਼ਿੰਦਗੀ 'ਚ। ਕੋਈ ਇਹੋ ਜਿਹਾ ਤਜਰਬਾ ਜਿਹੜਾ ਤੁਹਾਡੇ ਜ਼ਿੰਦਗੀ ਦੇ ਨਾਲ ਚੱਲਦਾ ਹੀ ਰਿਹਾ ਹੋਵੇ, ਕਿਤੇ ਭੁੱਲਿਆ ਨਾ ਹੋਵੇ?
ਦੇਖੋ ਜੀ, ਬੜੀ ਕਿਰਪਾ ਰਹੀ ਹੈਗੀ ਤੇ ਇੱਕ ਵਾਰ ਸਾਨੂੰ ਮੌਕਾ ਮਿਲਿਆ ਉੱਥੇ ਹੀ ਕੰਮ ਕਰਨ ਦਾ, ਇੰਗਲੈਂਡ ਦੇ ਵਿੱਚ ਹੀ।
ਜੀ।
ਅਸੀਂ ਕਰਿਆ ਸਾਊਥ ਹਾਲ ਦੇ ਵਿੱਚ, ਬਹੁਤ ਵੱਡਾ ਯੂਨੀਵਰਸਿਟੀ ਸੀਗੀ, ਉਹਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦਾ ਘੋੜਸਵਾਰ ਬੁੱਤ ਬਣਾਉਣ ਦਾ।
ਜੀ।
ਤੇ ਉਹ ਅਸੀਂ ਉੱਥੇ ਹੀ ਤਿਆਰ ਕਰਿਆ ਜਾ ਕੇ 2000 ਦੇ ਵਿੱਚ, 2000 ਸੰਨ ਦੇ ਵਿੱਚ।
ਹਾਂਜੀ।
ਉੱਥੇ ਬੜਾ ਆਨੰਦ ਬੱਝਿਆ।
ਹਾਂਜੀ।
ਬੜਾ ਆਨੰਦ ਬੱਝਿਆ ਉੱਥੇ, ਮਤਲਬ ਜਾ ਕੇ। ਇੱਥੋਂ ਆਪਣੇ ਇੰਡੀਆ ਤੋਂ ਵੀ ਬੜੇ ਆਪਣੇ ਮੰਤਰੀ ਵਗੈਰਾ ਗਏ ਹੋਏ ਸੀਗੇ।
ਹਾਂਜੀ।
ਤੇ ਉਧਰਲੇ ਮੰਤਰੀ ਹੋਰ ਬੜੇ ਦੂਰੋਂ ਦੂਰੋਂ ਹੋਰਾਂ ਕੰਟਰੀਆਂ ਚੋਂ ਵੀ ਆਏ ਹੋਏ ਲੋਕ ਆਏ ਹੋਏ ਸੀਗੇ।
ਜੀ।
ਤੇ ਉਦੋਂ ਦਾ ਉਹ ਵੱਖਰਾ ਹੀ ਕੁਛ ਨਜ਼ਾਰਾ ਸੀਗਾ ਜਿਹੜਾ ਮਤਲਬ ਹਰ ਇੱਕ ਕੰਟਰੀ ਤੋਂ ਲੋਕ ਆਏ ਹੋਏ ਸੀਗੇ ਉੱਥੇ, ਜਦੋਂ ਉਹਦੀ ਓਪਨਿੰਗ ਕਰੀ ਆ ਮਹਾਰਾਜਾ ਰਣਜੀਤ ਸਿੰਘ ਦੇ ਘੋੜਸਵਾਰ ਤੇ।
ਵਾਹ ਜੀ ਵਾਹ, ਕਿਆ।
ਹਾਂਜੀ, ਏਦਾਂ ਹੋ ਜਾਂਦੀ, ਚਲੋ ਜ਼ਿੰਦਗੀ 'ਚ ਇਹੋ ਜਿਹਾ ਕੁਛ ਬਹੁਤ ਕੁਝ ਦੇਖਣ ਨੂੰ ਮਿਲਦਾ ਹੈਗਾ।
ਜੀ।
ਇਹ 2001 ਦੀ ਗੱਲ ਆ ਜੀ। ਉਹ ਉੱਥੇ ਜਾ ਕੇ ਤਿਆਰ ਕਰਿਆ ਸੀਗਾ ਜੀ।
ਜੀ। ਇਹਦਾ ਮਤਲਬ ਪੰਜਾਬ ਨੂੰ ਤੁਸੀਂ ਬਹੁਤ ਵੱਡਾ ਮਾਣ ਦਿਵਾ ਰਹੇ ਹੋ ਕਲਾ ਦੇ ਵਿੱਚ। ਤੁਸੀਂ ਦੇਸ਼ ਵਿਦੇਸ਼ਾਂ ਵਿੱਚ ਪੰਜਾਬੀਅਤ ਦੇ ਨਾਂ ਨੂੰ ਉੱਚਾ ਕਰ ਰਹੇ ਹੋਗੇ। ਸਰ, ਇੱਕ ਸਵਾਲ ਮੈਂ ਜਾਣਨਾ ਚਾਹੁੰਦਾ ਜੀ, ਤੁਹਾਡੇ ਪਰਿਵਾਰ ਬਾਰੇ ਦੱਸੋ ਜੀ।
ਪਰਿਵਾਰ ਸਾਡੇ ਜੀ, ਇੱਕ ਬੇਟੀ, ਇੱਕ ਬੇਟਾ ਗਾ।
ਜੀ।
ਬੇਟੀ ਸਾਡੀ, ਉਹਦੀ ਵੀ ਸ਼ਾਦੀ ਹੋਈ ਵੀ ਆ, ਵਧੀਆ ਉਹਦੇ ਘਰ ਆ ਗਈ।
ਜੀ, ਜੀ।
ਤੇ ਬੇਟਾ ਗਾ, ਉਹ USA ਹੈਗਾ, ਮੰਨ ਲਓ ਉੱਥੇ ਰਹੀ ਜਾਂਦਾ ਗਾ।
ਹਾਂ ਜੀ।
ਅਸੀਂ ਵੀ ਜਦੋਂ ਦਿਲ ਕਰਦਾ ਉੱਥੇ ਜਾ ਵੜਦੇ ਹਾਂ, ਜਦੋਂ ਦਿਲ ਕਰਦਾ ਇੱਥੇ ਆ ਜਾਂਦੇ ਹੈਗੇ।
ਜੀ, ਜਾਂਦੇ ਰਹਿੰਦੇ ਹੋ?
ਜਾਂਦੇ ਹੀ ਰਹਿੰਦੇ ਹੈਗੇ ਸਾਨੂੰ। ਬੇਟਾ ਤਾਂ ਚਲੋ ਹੁਣ 5-7 ਸਾਲ ਦਾ, 10 ਸਾਲ ਦਾ ਹੀ ਉੱਥੇ ਗਿਆ ਗਾ।
ਜੀ।
ਅਸੀਂ ਤਾਂ ਪੁਰਾਣੇ ਜਾਂਦੇ ਹਾਂ ਨਾ ਪਹਿਲਾਂ ਤੋਂ ਹੀ।
ਠੀਕ ਆ, ਠੀਕ ਆ।
ਹਾਂਜੀ, ਹਾਂਜੀ।
ਤੁਹਾਡੇ ਲਈ ਤਾਂ ਕੋਈ ਉਹ ਆਮ ਬਾਹਰਲੇ ਘਰ ਵਰਗਾ ਕੰਮ ਆ ਵੀ ਜਾ ਵੜੇ ਆ ਕੇ ਨਾ।
ਜੀ, ਜੀ।
ਠੀਕ ਆ। ਹਾਂਜੀ, ਸਰਦਾਰ ਲਖਵੀਰ ਸਿੰਘ ਜੀ, ਮੈਂ ਜਾਣਨਾ ਚਾਹੁੰਦਾ ਵੀ ਤੁਹਾਡਾ ਜਿਹੜਾ ਸਮਾਜ ਸੇਵਾ ਪ੍ਰਤੀ ਕੰਮ ਹੈਗਾ, ਜਿਸ ਤਰ੍ਹਾਂ ਤੁਸੀਂ ਬਿਰਧ ਆਸ਼ਰਮ ਲੰਗਰਾਂ ਬਾਰੇ ਬੋਲਦੇ ਹੋ ਨਾ, ਤੇ ਮੈਂ ਜਾਣਨਾ ਚਾਹੁੰਦਾ ਵੀ ਤੁਹਾਨੂੰ ਇਸ ਤੋਂ ਇਲਾਵਾ ਹੋਰ ਕੀ ਕਰਦੇ ਹੋ ਤੇ ਪ੍ਰੇਰਨਾ ਕਿੱਥੋਂ ਮਿਲੀ ਹੈ ਜੀ, ਇਹਦੇ ਬਾਰੇ ਦੱਸੋ।
ਜੀ। ਮੰਨ ਲਓ ਜੀ, ਇਹ ਸਾਨੂੰ ਇਹ ਵੀ ਮਹਾਰਾਜ ਦੀ ਕਿਰਪਾ ਨਾਲ ਪੁਰਾਣਾ ਹੀ ਮੰਨ ਲਓ ਚੱਲੀ ਜਾਂਦਾ ਗਾ ਜੀ। ਤਕਰੀਬਨ ਸਾਨੂੰ 20-22 ਸਾਲ ਹੋ ਗਏ।
ਹਾਂਜੀ।
ਅੱਖਾਂ ਦਾ ਕੈਂਪ ਹਰੇਕ ਸਾਲ ਲਵਾਈ ਦਾ ਗਾ ਜੀ।
ਜੀ।
ਮੰਨ ਲਓ ਕਿਸੇ ਦੇ ਲੈਂਸ ਪੈ ਜਾਣ, ਕਿਸੇ ਦੇ ਐਨਕਾਂ ਲੱਗ ਜਾਣ।
ਉਹ ਕੀ ਤਰੀਕ ਨੂੰ ਲਾਉਣਾ ਜੀ?
ਉਹ ਹੀ ਆਪਣਾ 10ਵੇਂ ਮਹੀਨੇ ਆਉਂਦਾ ਜੀ ਪੱਕਾ ਹੀ। ਉਦੋਂ ਥੋੜ੍ਹੀ ਜਿਹੀ ਠੰਡ ਜਿਹੀ ਉਤਰ ਆਉਂਦੀ ਹੈਗੀ।
ਜੀ।
ਉਦੋਂ ਉਸ ਮਹੀਨੇ ਹਾਂ, 10ਵੇਂ ਮਹੀਨੇ 'ਚ ਨਾ ਸਾਡਾ ਕੈਂਪ ਹੁੰਦਾ ਹਰ ਸਾਲ ਹੀ।
ਹਾਂ, ਨਵੰਬਰ ਮਹੀਨੇ ਦੇ ਲਾ ਦਿੰਦੇ। ਜੀ। ਜੀ।
ਤੇ ਬਾਕੀ ਹੋਰ ਜਿਵੇਂ ਜਿਵੇਂ ਮਹਾਰਾਜ ਕਰੀ ਜਾਂਦਾ, ਉਵੇਂ ਕਰਾਈ ਜਾਂਦਾ ਗਾ, ਉਵੇਂ ਕਿਰਪਾ ਕਰੀ ਜਾਂਦੇ ਹੈਗੇ ਨਾ। ਹੋਰ ਵੀ ਬੜੇ ਕੁਛ ਹੈਗਾ ਗਾ ਤੇ ਚੱਲੀ ਜਾਂਦਾ ਗਾ।
ਕਿਸੇ ਮਹਾਂਪੁਰਸ਼ਾਂ ਦਾ, ਕਿਸੇ ਦਾ ਵਿਸ਼ੇਸ਼ ਜ਼ਿਕਰ ਜਿਨ੍ਹਾਂ ਨਾਲ ਤੁਹਾਡਾ ਕੋਈ ਹੋਵੇ?
ਤਕਰੀਬਨ ਮਹਾਂਪੁਰਸ਼ਾਂ ਦੀ ਦੇਣ ਹੁੰਦੀ ਹੈ ਜੀ ਸਾਰਿਆਂ ਦੀ ਇਹ।
ਹਾਂਜੀ, ਹਾਂਜੀ।
ਹਾਂਜੀ, ਸਭ ਮਹਾਂਪੁਰਸ਼ਾਂ ਦੀ ਦੇਣ ਆ, ਗੁਰੂਆਂ ਦੀ ਦੇਣ ਆਪਾਂ ਨੂੰ, ਇਹਨਾਂ ਕਰਕੇ ਆਪਾਂ ਤੁਰੇ ਫਿਰਦੇ ਆਂਗੇ ਜੀ।
ਬਿਲਕੁਲ।
ਇਹਨਾਂ ਕਰਕੇ ਤੁਰੇ ਫਿਰਦੇ ਆਂਗੇ। ਬਾਕੀ ਫਿਰ ਜਿੱਥੇ ਕਿਸ ਤਰ੍ਹਾਂ ਦਾਣਾ ਪਾਣੀ ਆ, ਕਿੱਥੇ ਲਿਖਿਆ, ਕਿੱਦਾਂ ਹੈਗਾ ਗਾ, ਉਹ ਮਹਾਰਾਜ ਆਪੇ ਹੀ ਜਾਣੀ ਜਾਣ ਹੁੰਦਾ ਗਾ। ਤੇ ਬਾਕੀ ਇੱਥੇ ਕੁਛ ਸਮਾਂ ਇੱਥੇ ਕੰਮ ਤੇ ਇੱਧਰ ਨਿਕਲ ਜਾਂਦਾ ਗਾ, ਕੁਛ ਕਬੀਲਦਾਰੀ ਦੇ ਢਾਂਚੇ ਉੱਧਰ ਨਿਕਲ ਜਾਂਦਾ, ਕੁਛ ਆਸ਼ਰਮ ਦੇ ਵਿੱਚ ਨਿਕਲ ਜਾਂਦਾ ਗਾ।
ਜੀ, ਆਸ਼ਰਮ 'ਚ ਰੋਜ਼ਾਨਾ ਜਾਂਦੇ ਹੋ?
ਹਾਂ, ਰੋਜ਼ਾਨਾ ਦੋ ਤਿੰਨ ਵਾਰ ਤਾਂ ਜਾਣਾ ਹੀ ਪੈਂਦਾ ਗਾ ਉੱਥੇ। ਜੀ। ਕਦੇ ਕੋਈ ਆ ਗਿਆ, ਕੋਈ ਕਿਸ ਤਰ੍ਹਾਂ, ਇਸ ਤਰ੍ਹਾਂ।
ਜੀ।
ਤੇ ਫਿਰ ਉੱਥੇ ਜਿਹੜੇ ਆਪਣੇ ਲੰਗਰ ਤਿਆਰ ਕਰਦੀਆਂ ਨੇ, ਮਾਤਾ ਕਰਦੀਆਂ ਨੇਗੀਆਂ, ਪ੍ਰਸਾਦੇ ਤਿਆਰ ਕਰਦੀਆਂ ਨੇਗੀਆਂ।
ਜੀ।
ਉਹ ਵੀ ਪੇ ਤੇ ਹੀ ਨੇ, ਤਨਖਾਹ ਤੇ ਹੀ ਨੇਗੀਆਂ।
ਜੀ, ਜੀ।
ਜਿਹੜੇ ਲੈ ਕੇ ਜਾਂਦੇ ਹੈਗੇ, ਉਹ ਵੀ ਪ੍ਰਸਾਦਾ, ਉਹ ਵੀ ਤਨਖਾਹ ਤੇ ਹੀ ਨੇਗੇ ਪੈਸੇ।
ਜੀ, ਜੀ।
ਬਾਕੀ ਹੋਰ ਚਲੋ ਮਹਾਰਾਜ ਚੱਲੀ ਜਾਂਦਾ, ਕਰਾਈ ਜਾਂਦਾ, ਆਪਾਂ ਕਰੀ ਜਾਂਦੇ ਆਗੇ। ਖਰਚੇ ਦਾ ਤੁਹਾਨੂੰ ਪਤਾ ਹੀ ਆ ਵੀ ਬਹੁਤ ਹੋ ਜਾਂਦਾ।
ਤੇ ਖਰਚੇ ਦੇ ਨਾ ਮੇਨਟੇਨ ਤੁਸੀਂ ਕਿਵੇਂ ਕਰਦੇ ਹੋ ਜੀ? ਵੀ ਸੰਸਥਾ ਵੱਲੋਂ ਜਾਂ ਆਪਣੇ ਪਰਸਨਲ ਤੌਰ ਤੇ ਜੀ?
ਨਹੀਂ, ਆਪਣਾ ਜਿਹੜੇ ਜਗ੍ਹਾ ਵੀ ਆਪਣੀ ਆ, ਪਰਸਨਲ ਹੀ ਹੈਗੀ।
ਜੀ।
ਆਪਣੀ ਜਗ੍ਹਾ ਗਈ, ਆਪਣੇ ਜੋ ਖਰਚੇ ਨੇ ਸਾਰੇ, ਉਹ ਵੀ ਬੱਚਿਆਂ ਦਾ ਕਿਹਾ ਵਾਗਾ ਵੀ ਇੱਥੋਂ ਤੁਸੀਂ ਆਪਣੇ ਕੋਲੋਂ ਚਲਾਓ ਸਾਰਾ ਕੁਛ।
ਜੀ, ਵਾਹ ਜੀ ਵਾਹ।
ਤੇ ਬਸ ਉਹ ਇਹਦੇ ਕਰਕੇ ਚਾਹੁੰਦੇ ਅਸੀਂ ਕਿਸੇ ਨਾਲ ਤੱਕ ਬਹੁਤਾ ਨਹੀਂ। ਮੰਨ ਲਓ ਇਸੇ ਕਰਕੇ ਅਸੀਂ, ਮਹਾਰਾਜ ਕਰਾਈ ਜਾਂਦਾ, ਅਸੀਂ ਕਰੀ ਜਾਂਦੇ ਆਗੇ, ਹਨਾ ਜੀ।
ਵਾਹ ਜੀ ਵਾਹ, ਠੀਕ ਹੈ ਜੀ।
ਮਾਇਆ ਤਾਂ ਉੱਪਰ ਵਾਲੇ ਦੀ ਹੀ ਆ।
ਜੀ, ਜੀ।
ਮੈਂ ਤਾਂ ਚੱਲੀ ਜਾਂਦਾ ਜੀ।
ਠੀਕ ਹੈ ਜੀ।
ਵਿਦੇਸ਼ ਦੇ ਵਿੱਚ ਪਾਣੀ ਦਾ ਵੀ, ਵਿਦੇਸ਼ ਦੇ ਵਿੱਚ ਜਿੰਨਾ ਪਾਣੀ ਲੱਗਦਾ ਗਾ, ਕੈਂਪਰ ਵਗੈਰਾ, ਉਹ ਵੀ ਸਾਰੇ ਇਹ ਆਸ਼ਰਮ ਬੰਨੀਓਂ ਮੰਨ ਲਓ ਲੱਗਦੇ ਨੇਗੇ।
ਜੀ। ਜੀ, ਜੀ।
ਹਾਂ, ਗਰਮੀਆਂ ਦੇ ਵਿੱਚ।
ਹਾਂ, ਬਿਰਧ ਆਸ਼ਰਮ ਮਹਿਲ ਕਲਾਂ ਵੱਲੋਂ।
ਹਾਂ, ਬਿਰਧ ਆਸ਼ਰਮ ਮਹਿਲ ਕਲਾਂ ਵੱਲੋਂ।
ਜੀ, ਅੱਛਾ, ਤਾਂ ਲਖਵੀਰ ਸਿੰਘ ਜੀ, ਆਪਾਂ ਜਾਂਦੇ ਜਾਂਦੇ ਇੱਕ ਤੁਹਾਡੇ ਕੋਲੋਂ ਆਖਰੀ ਸਵਾਲ ਲੈਣਾ ਵੀ ਤੁਸੀਂ ਜਿਹੜੇ ਤੁਹਾਡੇ ਖਰੀਦਦਾਰ ਨੇ ਜਾਂ ਕਹਿ ਲਈਏ ਵੀ ਕਸਟਮਰ ਹੈ ਨਾ, ਜਿੱਥੇ ਤੁਹਾਡਾ ਇਹ ਕਲਾਕ੍ਰਿਤ ਜਾ ਰਹੀ ਹੈ, ਉਹਨਾਂ ਨੂੰ ਕੋਈ ਗੱਲਬਾਤ, ਕੋਈ ਸੁਨੇਹਾ, ਗੱਲਬਾਤ ਕਹਿਣਾ ਚਾਹੁੰਦੇ ਹੋ ਜੀ?
ਨਹੀਂ, ਤੁਸੀਂ ਕੰਮ ਵਧੀਆ ਕਰੀ ਚੱਲੋ ਜੀ।
ਜੀ।
ਮੰਨ ਲਓ ਕੰਮ ਸਾਫ ਸੁਥਰਾ ਵਧੀਆ ਕਰੀ ਚੱਲੋ ਤਾਂ ਕੋਈ ਪ੍ਰੋਬਲਮ ਨਹੀਂ ਆਉਂਦੀ।
ਜੀ।
ਤੇ ਤੁਹਾਡਾ ਬੜਾ ਮਾਣ ਸਤਿਕਾਰ ਕਰਨਗੇ ਅਗਲੇ, ਜਿੱਥੇ ਤੁਸੀਂ ਜਾਓਗੇ। ਬਹੁਤ ਵਧੀਆ ਮਾਣ ਸਤਿਕਾਰ ਹੁੰਦਾ ਗਾ, ਹਰ ਕੰਟਰੀ 'ਚ ਹੁੰਦਾ ਗਾ ਆਪਣਾ।
ਜੀ, ਜੀ।